ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਲੈ ਕੇ ਆਏ ਹਾਂ ਜੀ ਅੱਜ ਨੂੰਹ ਸੱਸ ਦੇ ਟੌਪਿਕ ਤੇ ਗੱਲਬਾਤ ਤੇ ਨਣਦ ਭਰਜਾਈ ਦੇ ਰਿਸ਼ਤੇ ਤੇ। ਦੇਖੋ ਜੀ, ਆਪਾਂ ਸਾਰਾ ਦਿਨ ਸੁਣੀ ਜਾਂਦੇ YouTube ਤੇ ਨਿਊਜ਼, ਕਿੰਨੀਆਂ ਨਿਊਜ਼ਾਂ ਆ ਰਹੀਆਂ, ਅੱਜ ਉੱਥੇ ਧੀ ਦਾ ਕਤਲ ਕਰਤਾ, ਅੱਜ ਉੱਥੇ ਧੀ ਦਾ ਕਤਲ ਕਰਤਾ। ਬਹੁਤ ਜੀ ਖਤਰਨਾਕ ਜ਼ਮਾਨਾ ਆ ਗਿਆ ਹੁਣ। ਅੱਜ ਕੱਲ੍ਹ ਜੇ ਬਹੁਤ ਕੁੜੀਆਂ ਦੀਆਂ ਮੌਤਾਂ ਹੋਈਆਂ। ਤੇ ਇੱਕ ਜੀ ਆਹ ਹੁਣੀ ਖਬਰ ਆਈ ਹੈ ਵੀ ਸੱਸ ਨੇ ਨੂੰਹ ਨੂੰ ਧੱਕਾ ਦੇਤਾ ਨਹਿਰ ਦੇ ਵਿੱਚ। ਤਾਂ ਦੇਖੋ ਕਿੱਡੀ ਸੋਹਣੀ ਕੁੜੀ ਆ ਉਹ, ਬਾਹਲੀ ਸੋਹਣੀ ਕੁੜੀ ਹੈ ਜੀ, ਬੜੀ ਕਿਊਟ ਕੁੜੀ ਹੈ ਵਿਚਾਰੀ। ਤੇ ਦੋ ਸਾਲ ਹੋਏ ਸੀ ਹਜੇ ਵਿਆਹ ਨੂੰ, ਕੋਈ ਉਹਨੂੰ ਵਿਚਾਰੀ ਨੂੰ ਵੀਹ ਸਾਲ ਨਹੀਂ ਵਿਆਹ ਨੂੰ ਹੋਏ ਸੀ। ਵਿੱਚ ਖਬਰ ਆ ਰਹੀ ਵੀ ਉਹਦੇ ਬੱਚਾ ਨਹੀਂ ਸੀ। ਬੱਚੇ ਨੂੰ ਤਾਂ ਕੀ, ਵਿਚਾਰੀ ਨੂੰ ਹਜੇ ਦੋ ਸਾਲ ਵਿਆਹ ਨੂੰ ਹੋਏ ਸੀਗੇ ਤਾਂ ਸੱਸ ਨੇ ਅਖੇ ਨਹਿਰ 'ਚ ਧੱਕਾ ਦੇਤਾ। ਤਾਂ ਦੇਖੋ ਜੀ, ਅਜਿਹੀਆਂ ਵੀ ਮਾਵਾਂ ਪਈਆਂ ਜਿਹੜੀਆਂ ਆਪਦੇ ਪੁੱਤਾਂ ਦਾ ਘਰ ਉਜਾੜ ਦਿੰਦੀਆਂ, ਆਪਦੇ ਹੱਥੀਂ ਉਜਾੜ ਦਿੰਦੀਆਂ। ਤੇ ਕਈ ਅਜਿਹੀਆਂ ਮਾਵਾਂ ਜਿਹੜੀਆਂ ਉੱਜੜਦਾ ਹੋਇਆ ਘਰ ਵਸਾ ਦਿੰਦੀਆਂ ਆਪਦੇ ਨੂੰਹਾਂ ਪੁੱਤਾਂ ਦਾ। ਤਾਂ ਕੀ ਮਿਲਿਆ ਇਹਨੂੰ? ਸਾਰੀ ਉਮਰ ਨਾਲੇ ਆਪ ਜੇਲ੍ਹ 'ਚ ਬੈਠੂਗੀ, ਨਾਲੇ ਉਹ ਮੁੰਡਾ ਜਿਹੜਾ ਉਹਨੂੰ ਕੁੜੀ ਨੂੰ ਵਿਆਹਿਆ ਸੀਗਾ ਜੇਲ੍ਹ 'ਚ ਬੈਠੂਗਾ। ਤਾਂ ਤਾਂ ਗੱਲ ਕਰਦੇ ਆ ਵੀ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਬਈ, ਸੱਸਾਂ ਨੂੰ ਵੀ ਸੋਚਣਾ ਚਾਹੀਦਾ ਤੇ ਮੁੰਡਿਆਂ ਨੂੰ ਵੀ ਸੋਚਣਾ ਚਾਹੀਦਾ ਜਿਹੜੇ ਵਿਆਹ ਕੇ ਲਿਆਉਂਦੇ ਆ। ਕੋਈ ਨਿਰੀ ਐਂ ਥੋੜ੍ਹੀ ਹੈ ਵੀ ਜੇ ਉਹਨੂੰ ਵਿਆਹ ਲਿਆਂਦੀ ਬੇਗਾਨੀ ਧੀ ਤਾਂ ਬੇਗਾਨੀ ਸਮਝ ਕੇ ਰਹਿਣਾ ਆਪਾਂ, ਤਾਂ ਉਹਦੀ ਵੀ ਕਦਰ ਕਰਨੀ ਚਾਹੀਦੀ ਹੈ। ਤੇ ਜਿਸ ਦਿਨ ਉਹ ਸੱਸ ਵਿਆਹੀ ਆਉਂਦੀ ਹੈ, ਉਹ ਵੀ ਤਾਂ ਕਿਸੇ ਦਾ ਪੁੱਤ ਹੀ ਹੁੰਦਾ ਜਿਹੜਾ ਉਹਨੂੰ ਵਿਆਹ ਕੇ ਲਿਆਉਂਦਾ। ਠੀਕ ਹੈ, ਉਹ ਤਾਂ ਜਿਹੜੇ ਜਿਹੜਾ ਮੈਨੂੰ ਵਿਆਹ ਕੇ ਲਿਆ ਉਹ ਤਾਂ ਮੇਰੀ ਕਦਰ ਕਰੇ, ਤੇ ਪਰ ਮੇਰਾ ਪੁੱਤ ਨਾ ਇਹਦੀ ਕਦਰ ਕਰੇ, ਬੇਗਾਨੀ ਧੀ ਦੀ ਕਦਰ ਕਰੇ। ਠੀਕ ਹੈ, ਬਹੁਤ ਬਈ ਦੁਨੀਆ ਦੀ ਸੋਚ ਮਾੜੀ ਹੈ, ਬਹੁਤ ਹੀ ਜ਼ਿਆਦਾ ਸੋਚ ਮਾੜੀ ਹੈ ਦੁਨੀਆ ਦੀ, ਬਹੁਤ ਹੀ ਜ਼ਿਆਦਾ। ਠੀਕ ਹੈ, ਕਈ ਤਾਂ ਸੱਸਾਂ ਅਜਿਹੀਆਂ ਹੁੰਦੀਆਂ ਜਿਹੜੀਆਂ ਪੁੱਤਾਂ ਦੇ ਘਰ ਉਜਾੜ ਦਿੰਦੀਆਂ। ਸਿਰਫ ਕਿਉਂ ਉਜਾੜ ਦਿੰਦੀਆਂ? ਕਿਉਂਕਿ ਉਹ ਤੋਂ ਜਰਿਆ ਨਹੀਂ ਜਾਂਦਾ, ਉਹ ਤੋਂ ਜਰਿਆ ਨਹੀਂ ਜਾਂਦਾ ਵੀ ਆ ਕੇ ਪੁੱਤ ਬਾਹਰੋਂ ਮੇਰੇ ਕੋਲੇ ਬੈਠੇ, ਮੇਰੀਆਂ ਸੁਣੇ, ਮੇਰੇ ਕੋਲੇ ਬਹਿ ਕੇ ਰੋਟੀ ਪਾਣੀ ਖਾਵੇ। ਤੇ ਬਈ ਉਦੋਂ ਤੁਸੀਂ ਵਿਆਹੋ ਹੀ ਨਾ, ਆਪਦੇ ਪੁੱਤਾਂ ਨੂੰ ਵਿਆਹੋ ਹੀ ਨਾ, ਆਪਦੇ ਅੰਡਰ 'ਚ ਹੀ ਰੱਖੋ। ਤੁਸੀਂ ਕਿਉਂ ਵਿਆਹੁਣੀਆਂ? ਤੁਸੀਂ ਕਿਉਂ ਬੇਗਾਨੀਆਂ ਧੀਆਂ ਮਰਵਾਉਣੀਆਂ? ਕਈ ਤਾਂ ਵਿਚਾਰੀਆਂ ਮਰ ਜਾਂਦੀਆਂ, ਆਪਦੀ ਜੀਵਨ ਲੀਲਾ ਖਤਮ ਕਰ ਦਿੰਦੀਆਂ, ਤੇ ਕਈ ਵਿਚਾਰੀਆਂ ਹੁੰਦੀਆਂ ਉਹ ਜਿੰਨਾ ਚਿਰ ਜਿਉਂਦੀਆਂ ਦੁੱਖ ਹੰਢਾਉਂਦੀਆਂ ਹੀ ਰਹਿੰਦੀਆਂ। ਕਈ ਵਿਚਾਰੀਆਂ ਵਿੱਚ ਇਹੋ ਜਿਹੀਆਂ ਵੀ ਹੁੰਦੀਆਂ ਧੀਆਂ ਮੇਰੇ ਵਰਗੀਆਂ ਵਿਚਾਰੀਆਂ, ਜਿਹੜੀਆਂ ਦੁੱਖ ਹੰਢਾਉਂਦੀਆਂ ਹੀ ਰਹਿੰਦੀਆਂ।
ਅਤੇ ਬਈ ਮੈਂ ਤਾਂ ਇਹੀ ਕਹਿੰਦੀ ਵੀ ਮਾੜੀ ਸੱਸ ਨਾ ਕਿਸੇ ਨੂੰ ਟੱਕਰੇ, ਨਾ ਸੱਸ ਟੱਕਰੇ, ਨਾ ਨਨਾਣਾਂ ਟੱਕਰਨ ਅਤੇ ਨਾ ਹੀ ਘਰ ਵਾਲਾ ਟੱਕਰੇ। ਬਹੁਤ ਔਖਾ ਹੈ ਜਿਹਦੀ ਮਾੜੇ ਬੰਦਿਆਂ ਨਾਲ ਵਾਹ ਪੈ ਜਾਂਦੀ ਹੈ। ਜਦੋਂ ਤੁਸੀਂ ਹੱਥੀਂ ਆਪਦੇ ਵਿਆਹ ਲਏ ਆਪਦੇ ਪੁੱਤ, ਉਹਨਾਂ ਨੂੰ ਖਾਣ ਹੰਢਾਉਣ ਦਿਓ, ਆਪਦੇ ਰੰਗ ਚਾਅ ਪੂਰੇ ਕਰਨ ਦਿਓ, ਫਿਰ ਉਹ ਜਰੀਆਂ ਨਹੀਂ ਜਾਂਦੀਆਂ ਬੇਗਾਨੀਆਂ ਧੀਆਂ ਜਦੋਂ ਘਰੇ ਆ ਜਾਂਦੀਆਂ। ਠੀਕ ਹੈ, ਉਦੋਂ ਸਾਡੇ ਖਰਚੇ ਵੱਧ ਗਏ, ਸਾਡਾ ਐਂ ਹੋ ਗਿਆ, ਵਾਹ ਹੋ ਗਿਆ। ਠੀਕ ਹੈ, ਜਮਾਈ ਤਾਂ ਸਾਨੂੰ ਟ ਚੰਗਾ ਟੱਕਰੇ, ਜਮਾਈ ਤਾਂ ਕਹਿਣਗੇ ਸਾਡੇ ਬਾਹਲੇ ਚੰਗੇ ਆ ਜਿਹੜੇ ਸਾਡੀਆਂ ਧੀਆਂ ਦੀ ਕਦਰ ਕਰਦੇ ਹੈ। ਅਤੇ ਪੁੱਤ ਨਾ ਸਾਡੇ ਚੰਗੇ ਬਣਨ, ਸਾਡੇ ਲਈ ਚੰਗੇ ਬਣਨ, ਪਰ ਬੇਗਾਨੀਆਂ ਧੀਆਂ ਲਈ ਨਾ ਨਾ ਬਣਨ, ਬੇਗਾਨੀਆਂ ਧੀਆਂ ਦੀ ਨਾ ਸੁਣਨ, ਨਾ ਹੀ ਕਦਰ ਕਰਨ। ਵਿੱਚ ਬਥੇਰੀ ਦੁਨੀਆ ਦੀ ਸੋਚ ਅਜਿਹੀ ਹੈ ਬਈ, ਬਹੁਤ ਦੁਨੀਆ ਦੀ ਸੋਚ ਹੈ ਅਜਿਹੀ। ਠੀਕ ਹੈ, ਕਈ ਵਿੱਚ ਨਨਾਣਾਂ ਵੀ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਮਾਂ ਪਿਓ ਨੂੰ ਉਂਗਲਾਂ ਲਾਉਂਦੀਆਂ, ਜਿਹੜੀਆਂ ਮਾਂ ਪਿਓ ਨੂੰ ਉਂਗਲਾਂ ਲਾਈ ਜਾਂਦੀਆਂ। ਇੱਕ ਆਹ ਜਿਹੜੇ ਫੋਨ ਚੱਲ ਪਏ, ਇਹਨਾਂ ਨੇ ਦੁਨੀਆ ਦਾ ਜਮਾਂ ਹੀ ਬੇੜਾ ਖਰਕ ਗਰਕ ਕਰਤਾ। ਜੇ ਇਹਨਾਂ ਫੋਨਾਂ 'ਚੋਂ ਆਪਾਂ ਚੰਗੀਆਂ ਗੱਲਾਂ ਸੁਣਨ ਸੁਣਨੀਆਂ ਸਿੱਖਣੀਆਂ ਤਾਂ ਚੰਗੀਆਂ ਵੀ ਵਿੱਚ ਬਥੇਰੀਆਂ ਆਉਂਦੀਆਂ, ਜੇ ਆਪਾਂ ਮਾੜੀਆਂ ਸਿੱਖਣੀਆਂ ਤਾਂ ਮਾੜੀਆਂ ਵੀ ਵਿੱਚ ਬਹੁਤ ਆਉਂਦੀਆਂ, ਪਰ ਚੰਗੀਆਂ ਗੱਲਾਂ ਹੀ ਸਿੱਖੋ, ਚੰਗੀਆਂ ਸਿੱਖੋ, ਵਧੀਆ ਆਪਦੀ ਜ਼ਿੰਦਗੀ ਜਿਉ, ਚੰਗੀਆਂ ਗੱਲਾਂ ਸਿੱਖ ਕੇ ਨਾਲ ਨਾਲੇ ਆਪ ਜੀਓ, ਨਾਲੇ ਦੂਜਿਆਂ ਨੂੰ ਜਿਉਣ ਦਿਓ। ਠੀਕ ਹੈ, ਇਹ ਜਿਹੜੇ ਫੋਨ ਹੈ ਇਹ ਲਾ ਲੈਂਦੀਆਂ ਵਿੱਚ ਬਥੇਰੀਆਂ ਕੁੜੀਆਂ ਹੁੰਦੀਆਂ ਜਿਹੜੀਆਂ ਜਿਹੜੀਆਂ ਕਹਿੰਦੀਆਂ ਨਾਲੇ ਸਾਡੀ ਪੇਕੇ ਘਰ ਚੱਲੇ ਅਤੇ ਨਾਲੇ ਸਾਡੀ ਸਹੁਰੇ ਘਰ ਚੱਲੇ। ਠੀਕ ਹੈ, ਤੰਗ ਉਹੀ ਕਰਦੀਆਂ ਜਿਨ੍ਹਾਂ ਦੀ ਸਹੁਰੇ ਘਰ ਚੱਲਦੀ ਆ। ਜਿਹੜੀਆਂ ਮਾਤੜ ਵਰਗੀਆਂ ਸਹੁਰੇ ਘਰੇ ਔਖੀਆਂ, ਉਹ ਕਿੱਥੋਂ ਜਾ ਕੇ ਪੇਕਿਆਂ ਦੇ ਘਰੇ ਲੀਡਰੀ ਕਰ ਲੈਣਗੀਆਂ। ਉਹ ਤਾਂ ਆਖਦੀਆਂ ਸਾਡੇ ਭਰਾ ਭਰਜਾਈ ਸੌਖੇ ਵਸਣ, ਹੱਸਦੇ ਦਿਸਣ ਸਾਨੂੰ, ਆਪਾਂ ਨੂੰ ਗਿਆਂ ਨੂੰ ਵਧੀਆ ਬਈ ਆਪਣੀ ਸੇਵਾ ਕਰਨ, ਠੀਕ ਹੈ, ਦੁੱਖ ਸੁੱਖ ਫਰੋਲਣ। ਅਤੇ ਜਿਹੜੀਆਂ ਹੁੰਦੀਆਂ ਬਈ ਪਹਿਲੇ ਦਿਨ ਤੋਂ, ਉਹ ਫਿਰ ਕਿੱਥੇ ਭਰਜਾਈਆਂ ਦੇ ਪੈਰ ਲੱਗਣ ਦਿੰਦੀਆਂ। ਹੂੰ ਉਹ ਭਰਜਾਈਆਂ ਦੇ ਪੈਰ ਨਹੀਂ ਲੱਗਣ ਦਿੰਦੀਆਂ। ਫੋਨ ਲਾ ਲੈਂਦੀਆਂ, ਉਹ ਚਲਾਉਂਦੀਆਂ ਮਾਂ ਪਿਓ ਦੇ ਵਿੱਚ ਦੀ, ਪੇਕਿਆਂ ਦੇ ਘਰੇ ਮਾਂ ਪਿਓ ਦੇ ਵਿੱਚ ਦੀ ਚਲਾਉਂਦੀਆਂ, ਕਿਉਂਕਿ ਸਿੱਧੀਆਂ ਸਿੱਧੀ ਤਾਂ ਉਹ ਚਲਾ ਨਹੀਂ ਸਕਦੀਆਂ। ਸਿੱਧੀ ਕਿਵੇਂ ਚਲਾਉਣਗੀਆਂ? ਦੁਨੀਆ ਤੋਂ ਡਰਨਗੀਆਂ, ਲੋਕ ਕਹਿਣਗੇ ਇਹਨਾਂ ਦੀ ਇਹਨਾਂ ਦੀਆਂ ਕੁੜੀਆਂ ਐਂ ਕਰਦੀਆਂ। ਠੀਕ ਹੈ, ਮਾਂ ਵਿੱਚ ਮਾਂ ਪਿਓ ਵਿੱਚ ਦੀ ਚਲਾਉਂਦੀਆਂ, ਫੋਨ ਲਾ ਲੈਂਦੀਆਂ। ਉਹ ਕੋਈ ਫੋਨ ਸਾਰਾ ਦਿਨ ਕਰੀ ਜਾਣਾ, ਫੋਨ ਸਾਰਾ ਦਿਨ ਕਰੀ ਜਾਣਾ, ਕੋਈ ਉਹ ਪਾਠ ਤਾਂ ਕਰਦੀਆਂ ਨਹੀਂ ਫੋਨ 'ਤੇ ਵੀ ਉਹ ਪਾਠ ਕਰਦੀਆਂ ਜਾਂ ਗੁਰਬਾਣੀ ਪੜ੍ਹਦੀਆਂ, ਚੁਗਲੀਆਂ ਹੀ ਕਰਦੀਆਂ। ਚੁਗਲੀਆਂ ਕਿਹਦੀਆਂ ਕਰਦੀਆਂ? ਭਰਜਾਈ ਦੀਆਂ।
ਇਹ ਕੀ ਕਰਦੀ ਹੈ, ਇਹਨੇ ਕੀ ਕੀਤਾ, ਅੱਜ ਤੂੰ ਕੀ ਕੀਤਾ, ਠੀਕ ਹੈ। ਇਹ ਗੱਲਾਂ ਹੀ ਘਰ ਉਜਾੜ ਦਿੰਦੀਆਂ, ਇਹ ਗੱਲਾਂ ਘਰ ਉਜਾੜਦੀਆਂ। ਕੀ ਕਹਿਣਗੀਆਂ, ਇਹਨੂੰ ਮਾਂ ਸਿਰ ਨਾ ਚੜ੍ਹਨ ਦਿਓ, ਇਹ ਸਿਰ ਚੜ੍ਹ ਜੂਗੀ, ਸੋਨੂੰ ਤੰਗ ਕਰੂਗੀ, ਨਾਲੇ ਸਾਡੀ ਨਹੀਂ ਸਾਡੀ ਨਹੀਂ ਸਾਰ ਲੈਣੀ। ਉਹ ਆਏਂ ਨਹੀਂ ਸੋਚਦੀਆਂ ਵੀ ਜਿੰਨਾ ਚਿਰ ਸਾਡਾ ਮਾਂ ਪਿਓ ਜਿਉਂਦਾ ਓਨਾ ਚਿਰ ਹੀ ਅਸੀਂ ਲੀਡਰੀ ਕਰ ਲਾਂਗੇ। ਅਕਸਰ ਤਾਂ ਮਾਪੇ ਕਿਸੇ ਦੇ ਨਾਲ ਨਹੀਂ ਨਿਭਦੇ, ਨਿਭਦੇ ਤਾਂ ਭਰਾ ਭਰਜਾਈਆਂ, ਜੇ ਬੰਦੇ ਨੂੰ ਸੋਚੇ ਤਾਂ ਬੰਦਾ, ਠੀਕ ਹੈ। ਇੱਕ ਮੌਕੇ ਭਰਾ ਭਰਜਾਈਆਂ ਤੋਂ ਅਖਵਾ ਕੇ ਵੀ ਆਪਾਂ ਨੂੰ ਚੁੱਪ ਰਹਿਣਾ ਪੈਂਦਾ, ਸਹਿਣਾ ਪੈਂਦਾ ਵੀ ਅਕਸਰ ਤਾਂ ਭਰਾ ਭਰਜਾਈਆਂ ਦੇ ਆਪਾਂ ਗੋਡੇ ਹੀ ਲੱਗਣਾ ਆ ਕੇ। ਜਿਹੜੀਆਂ ਚੰਗੀਆਂ ਕੁੜੀਆਂ ਹੁੰਦੀਆਂ ਉਹ ਪਹਿਲਾਂ ਭਰਜਾਈ ਨਾਲ ਗੱਲ ਕਰਦੀਆਂ, ਬਾਅਦ 'ਚ ਮਾਂ ਨਾਲ ਗੱਲ ਕਰਦੀਆਂ। ਸਾਰਾ ਘਰ ਦਾ ਵੱਧ ਤੋਂ ਵੱਧ ਤੁਸੀਂ ਦੁੱਖ ਸੁੱਖ ਪੁੱਛੋ, ਤੁਸੀਂ ਸਾਰੇ ਕਿਵੇਂ ਹੋ, ਬਸ ਦੁੱਖ ਸੁੱਖ ਪੁੱਛੋ ਅਤੇ ਆਪਦਾ ਫੋਨ ਕੱਟੋ। ਇਹ ਥੋੜ੍ਹੀ ਹੈ ਵੀ ਅਗਲੇ ਦੇ ਘਰ ਦੀ ਸਾਰਾ ਦਿਨ ਜਾਸੂਸੀ ਕਰੀ ਜਾਣੀ ਹੈ। ਸੱਸ ਨੂੰਹਾਂ ਤਾਂ ਲੜਦੀਆਂ ਵੀ ਆਈਆਂ ਬਈ, ਸੱਸ ਨੂੰਹ ਲੜੀ ਆ ਕਿ ਇੱਕ ਚੌਂਕੇ ਚੜ੍ਹੀ, ਠੀਕ ਹੈ। ਅਤੇ ਉਹ ਸਾਰਾ ਦਿਨ ਘਰ ਦੀ ਇੰਟਰਵਿਊ ਲਈ ਜਾਂਦੀਆਂ ਮਾਂ ਤੋਂ, ਅੱਜ ਤੁਹਾਡੇ ਕੀ ਹੋਇਆ, ਅੱਜ ਕਿੱਥੇ ਜਾਣਾ, ਇਹ ਕੀ ਕਰਦੀ, ਇਹਨੇ ਕੀ ਖਾਧਾ, ਇਹਨੇ ਕੀ ਪਾਇਆ। ਉਹ ਮਾਂ ਸਾਰਾ ਦਿਨ, ਜਿਹੜੀ ਕਮਲੀ ਸੱਸ ਹੁੰਦੀ ਹੈ, ਸਾਰਾ ਦਿਨ ਦੱਸੀ ਜਾਂਦੀ ਹੈ। ਇਹ ਨਿੱਕੀਆਂ ਨਿੱਕੀਆਂ ਗੱਲਾਂ ਜਦੋਂ ਘਰ ਤੋਂ ਬਾਹਰ ਜਾਣ ਲੱਗ ਜਾਣ ਤਾਂ ਫਿਰ ਘਰ ਉੱਜੜਦੇ ਹੀ ਹੈ ਬਈ, ਫਿਰ ਘਰ ਘਰ ਉੱਜੜਦੇ ਹੈ, ਫਿਰ ਕਿੱਥੇ ਘਰ ਵੱਸਦੇ ਹੈ। ਅਤੇ ਕਈ ਮਾਤੜ ਵਰਗੀਆਂ ਸਰੀਰ 'ਤੇ ਝੱਲ ਜਾਂਦੀਆਂ, ਆਖਦੀਆਂ ਚਲੋ ਅੱਜ ਹੋਰ ਸਵੇਰ ਹੋਰ ਹੋਏ ਮੇਰੇ ਬੱਚੇ, ਅੱਜ ਹੋਰ ਸਵੇਰ ਹੋਰ ਹੋਏ ਮੇਰੇ ਬੱਚੇ, ਠੀਕ ਹੈ। ਇਹ ਸੋਚਣਾ ਚਾਹੀਦਾ, ਸੱਸਾਂ ਨੂੰ ਵੀ ਸੋਚਣਾ ਚਾਹੀਦਾ, ਨਨਾਣਾਂ ਨੂੰ ਵੀ ਸੋਚਣਾ ਚਾਹੀਦਾ ਵੀ ਕਿਸੇ ਦਾ ਘਰ ਨਾ ਉਜਾੜੋ। ਜੇ ਤੁਹਾਡੇ 'ਤੇ ਖਾਣ ਹੰਢਾਉਣ ਦੇ ਦਿਨ ਹੈ ਤਾਂ ਇਹਨਾਂ ਬੇਗਾਨੀਆਂ ਧੀਆਂ ਨੂੰ ਵੀ ਖਾ ਹੰਢਾ ਲੈਣ ਦਿਓ, ਇਹਨਾਂ 'ਤੇ ਵੀ ਕੋਈ ਦਿਨ ਇਹ ਰੋਜ਼ ਰੋਜ਼ ਤਾਂ ਆਉਂਦੇ ਨਹੀਂ। ਕਿੱਡੀ ਕੁ ਉਮਰ ਹੈ, ਅੱਗੇ ਤਾਂ ਅੱਸੀ ਸੌ ਸਾਲ ਦੀ ਉਮਰ ਹੋ ਜਾਂਦੀ ਸੀ, ਹੁਣ ਤਾਂ ਸੱਠ ਤੱਕ ਹੀ ਰਹਿ ਗਈ ਬਈ, ਹੁਣ ਤਾਂ ਸੱਠ ਤੱਕ ਹੀ ਉਮਰ ਹੈ। ਇਹਨਾਂ ਨੂੰ ਵੀ ਖਾਣ ਹੰਢਾਉਣ ਦਿਓ, ਆਪਦੇ ਲਾਡ ਚਾਅ ਪੂਰੇ ਕਰਨ ਦਿਓ, ਕਿਸੇ ਦੇ ਵਿੱਚ ਕਲੇਸ਼ ਨਾ ਪਵਾਓ, ਠੀਕ ਹੈ। ਵਿੱਚ ਸਹੁਰੇ ਵੀ ਅਜਿਹੇ ਹੁੰਦੇ ਆ ਜਿਹੜੇ ਨੂੰਹ ਫਿਰਦੀ ਤੋਂ ਆਖ ਦਿੰਦੇ ਆ ਡੰਡਾ ਚੱਕ ਲਾ, ਇਹ ਐ ਨਹੀਂ ਲੋਟ ਆਉਂਦੀ, ਇਹਨੇ ਰੋਟੀ ਨਹੀਂ ਦੇਣੀ। ਉਹਨੂੰ ਪੁੱਛਣ ਵਾਲਾ ਹੋਵੇ, ਜਦੋਂ ਤੂੰ ਸ ਨੂੰਹ ਦੇ ਮੂੰਹ 'ਤੇ ਇਹ ਗੱਲਾਂ ਕਹੀ ਜਾਂਦਾ ਤਾਂ ਤੈਨੂੰ ਰੋਟੀਆਂ ਮਿਲ ਜਾਣਗੀਆਂ? ਕਿਤੇ ਤਾਂ ਗੱਲ ਹੁੰਦਿਆਂ ਹੁੰਦਿਆਂ ਵੀ ਸੱਸ ਸਹੁਰਾ ਆਖ ਦਿੰਦੇ ਆ, ਭਾਈ ਨਾ ਵਿਆਹ ਕੇ ਲਿਆਂਦੀ ਆ ਆਪਾਂ, ਜੇ ਆਪਾਂ ਇਹਦੀ ਕਦਰ ਕਰਾਂਗੇ ਤਾਂ ਸਵੇਰੇ ਫੇਰ ਹੀ ਆਪਣੀ ਇਹ ਕਦਰ ਕਰੂਗੀ। ਜੀ ਕਹੋ ਅਤੇ ਜੀ ਕਹਾਓ। ਜੇ ਆਪਾਂ ਨੂੰਹ ਨੂੰ ਪਿਆਰ ਕਰਾਂਗੇ ਤਾਂ ਫੇਰ ਹੀ ਨੂੰਹ ਪਿਆਰ ਕਰੂਗੀ। ਜੇ ਆਪਾਂ ਨੂੰਹ ਨੂੰ ਇੱਟ ਚੱਕਾਂਗੇ ਤਾਂ ਅੱਗੋਂ ਨੂੰਹ ਪੱਥਰ ਚੱਕੂਗੀ। ਹੁਣ ਜ਼ਮਾਨਾ ਇਹ ਇਹੋ ਜਿਹਾ ਆ ਗਿਆ ਬਈ, ਸੋਚੋ ਸਮਝੋ, ਕਿਸੇ ਦੇ ਘਰ ਨਾ ਉਜਾੜੋ। ਘਰ ਉਜਾੜਨ ਦੇ ਵਿੱਚ ਕੁਛ ਨਹੀਂ ਮਿਲਦਾ, ਨਾਲੇ ਤਾਂ ਤੁਸੀਂ ਆਪ ਦੁਖੀ ਹੁੰਦੇ, ਨਾਲੇ ਉਹ ਬੇਗਾਨੀ ਧੀ ਸਾਰੀ ਉਮਰ ਦੁਖੀ ਹੁੰਦੀ ਅਤੇ ਸਾਰੀ ਉਮਰ ਹੀ ਉਹ ਬਦਦੁਆਵਾਂ ਦਿੰਦੀ ਹੈ। ਉਹਦਾ ਅੰਦਰ ਬਦਦੁਆਵਾਂ ਦਿੰਦਾ, ਉਹਨੂੰ ਅੰਦਰਾਂ ਬਦਦੁਆਵਾਂ ਦਿੰਦੀਆਂ, ਅੰਦਰ ਅੰਦਰਲੀਆਂ ਅੰਦਰਾਂ ਉਹਦੀਆਂ ਬਦਦੁਆਵਾਂ ਦਿੰਦੀਆਂ ਵੀ ਤੁਹਾਡੇ ਅੱਗੇ ਆਉਣ, ਤੁਹਾਡੇ ਬੱਚਿਆਂ ਅੱਗੇ ਆਉਣ। ਕਹਿੰਦਾ ਹੁੰਦਾ ਨਾ ਕਿ ਮੈਂ ਨਾ ਵੇਖਾਂ ਤਾਂ ਤੁਹਾਨੂੰ ਜੱਗ ਵੇਖੇ।
ਤਾਂ ਆਪਾਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਕਿਸੇ ਦਾ ਘਰ ਨਾ ਉਜਾੜੋ, ਮੋਹ ਪਿਆਰ ਰੱਖੋ ਆਪਦਾ। ਅਤੇ ਇੱਥੇ ਕੁਛ ਨਹੀਂ ਬੰਦੇ ਦੇ ਨਾਲ ਜਾਣਾ। ਕਿਸੇ ਨੂੰ ਜ਼ਮੀਨਾਂ ਦਾ ਹੰਕਾਰ ਹੈ, ਇਹ ਕਦੇ ਵੀ ਜ਼ਮੀਨ ਜਾਇਦਾਦ ਦਾ ਹੰਕਾਰ ਨਾ ਕਰੋ, ਇਹ ਕਦੇ ਵੀ ਨਾਲ ਨਹੀਂ ਜਾਂਦੀ, ਬੰਦੇ ਦੇ ਇੱਥੇ ਹੀ ਰਹਿ ਜਾਂਦੀ ਹੈ। ਜਦੋਂ ਬੰਦਾ ਮੰਜੇ 'ਤੇ ਬਹਿ ਜਾਏ, ਉਦੋਂ ਪਾਣੀ ਦੀ ਘੁੱਟ ਨੂੰ ਵੀ ਤਰਸਦਾ, ਜ਼ਮੀਨਾਂ ਤਾਂ ਦੂਰ ਦੀ ਗੱਲ ਹੈ। ਉਦੋਂ ਬੰਦਾ ਪਾਣੀ ਦੀ ਘੁੱਟ ਨੂੰ ਵੀ ਤਰਸਦਾ। ਜੇ ਆਪਾਂ ਮੋਹ ਪਿਆਰ ਰੱਖਾਂਗੇ ਤਾਂ ਆਪਾਂ ਨੂੰ ਸਭ ਕੁਛ ਮਿਲੂਗਾ, ਸਭ ਕੁਛ ਮਿਲੂਗਾ ਆਪਾਂ ਨੂੰ। ਅਤੇ ਜਾਇਦਾਦਾਂ ਦੇ ਬਾਈ ਕੋਈ ਹੰਕਾਰ ਨਹੀਂ, ਇੱਥੇ ਰਹਿ ਜਾਣਾ ਸਾਰਾ ਕੁਛ। ਕਿਸੇ ਦਾ ਘਰ ਨਾ ਉਜਾੜੋ, ਹੱਸਣ ਦਿਓ ਅਗਲੇ ਨੂੰ, ਵਸਣ ਦਿਓ, ਨਾ ਉਜਾੜੋ। ਘਰ ਉਜਾੜਨ ਦੇ ਵਿੱਚ ਕਿਸੇ ਨੂੰ ਕੁਛ ਨਹੀਂ ਮਿਲਦਾ। ਕੋਈ ਜਾ ਕੇ ਥਾਣਿਆਂ 'ਚ ਬਹਿ ਜਾਂਦਾ, ਘਰਾਂ ਨੂੰ ਤਾਲੇ ਲੱਗ ਜਾਂਦੇ ਆ, ਕੁਛ ਨਹੀਂ ਮਿਲਦਾ। ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਮੇਰੀ ਤਾਂ ਵੀ ਆ ਭੈਣੋ, ਧੀਓ, ਸਿਆਣੇ ਬਣ ਜਾਓ, ਕਿਸੇ ਦਾ ਘਰ ਉਜਾੜਨ ਦੇ ਵਿੱਚ ਕੁਛ ਨਹੀਂ ਮਿਲਦਾ, ਠੀਕ ਹੈ। ਜਦੋਂ ਆਪਾਂ ਪੁੱਤ ਜੰਮ ਲੈਂਦੇ ਨੇ, ਦੁੱਖ ਝੱਲਦੇ ਹਾਂ, ਪਾਲਦੇ ਉਹਨੂੰ, ਉਹਨਾਂ ਨੂੰ ਉਹਨਾਂ ਦਾ ਜੀਵਨ ਵੀ ਦਿਓ, ਉਹਨਾਂ ਪੁੱਤਾਂ ਨੂੰਹਾਂ ਨੂੰ ਉਹਨਾਂ ਦਾ ਜੀਵਨ ਵੀ ਦਿਓ ਵੀ ਪੁੱਤ ਲਓ ਤੁਸੀਂ ਹੱਸੋ ਖੇਡੋ, ਰੋਟੀ ਦੇ ਦਿਓਗੇ ਤਾਂ ਨਹੀਂ, ਨਾ ਦਿਓ ਤਾਂ ਨਹੀਂ। ਅਤੇ ਅਜਿਹਾ ਸੱਸ ਨੂੰਹ ਪੁੱਤ ਨੂੰ ਕੋਈ ਨਹੀਂ ਮਾੜਾ ਹੁੰਦਾ ਜਿਹੜਾ ਆਪਦੇ ਮਾਂ ਪਿਓ ਦੀ ਸੇਵਾ ਨਾ ਕਰੇ। ਹਰੇਕ ਹੀ ਆਂਹਦਾ ਬਈ ਮੇਰੇ ਨੱਕ ਲੱਗੇ, ਮੈਂ ਸੇਵਾ ਕਰਨੀ ਜੀ, ਚੰਗਾ ਕਹਾਉਣ ਨੂੰ ਹਰੇਕ ਦਾ ਜੀਅ ਕਰਦਾ, ਪਰ ਜਦੋਂ ਪਹਿਲਾਂ ਹੀ ਦਿਲ ਪ ਪਾੜ ਜਾਣ, ਫਿਰ ਥੋੜ੍ਹੀ ਰਲਦੇ ਦਿਲ, ਮਨ ਨਹੀਂ ਰਲਦੇ, ਫਿਰ ਨਹੀਂ ਮਨ ਰਲਦੇ। ਜੇ ਆਪਾਂ ਪਹਿਲਾਂ ਹੀ ਨੂੰਹ ਨੂੰ ਘਰ ਦਾ ਰੂੜੀ ਦਾ ਕੂੜਾ ਬਣਾ ਤਾ ਨੂੰਹ ਆਉਂਦੀ ਨੂੰ, ਅਤੇ ਫਿਰ ਉਹ ਤੋਂ ਆਪਾਂ ਸੇਵਾ ਭਾਲਦੇ ਹਾਂ, ਨਹੀਂ ਹੁੰਦੀ ਸੇਵਾ, ਕਦੇ ਵੀ ਨਹੀਂ ਹੁੰਦੀ। ਇਹ ਮਨ 'ਚੋਂ ਵਹਿਮ ਕੱਢ ਦਿਓ। ਜੇ ਆਪਾਂ ਨੂੰਹ ਨੂੰ ਧੀ ਬਣਾਵਾਂਗੇ ਨਾ, ਤਾਂ ਨੂੰਹ ਫੇਰ ਹੀ ਧੀ ਬਣਦੀ ਅਤੇ ਫੇਰ ਹੀ ਆਪਣੀ ਕਦਰ ਕਰੂਗੀ। ਇਹ ਕਮਲੀਆਂ ਕੁੜੀਆਂ ਨੂੰ ਅਕਲ ਨਹੀਂ ਆਉਂਦੀ ਵੀ ਅਕਸਰ ਤਾਂ ਸਾਡੇ ਮਾਂ ਪਿਓ ਨੇ ਇੱਥੇ ਹੀ ਰਹਿਣਾ, ਨਾਲ ਤਾਂ ਆਪਾਂ ਲਿਆ ਨਹੀਂ ਸਕਦੀਆਂ। ਜੇ ਮੈਂ ਕਹਾਂ ਵੀ ਆਪਾਂ ਆਪਣੇ ਮਾਂ ਪਿਓ ਨੂੰ ਨਾਲ ਲਿਆਵਾਂਗੇ, ਨਹੀਂ ਜੀ। ਨੂੰਹਾਂ ਪੁੱਤ ਹੀ ਸਾਂਭਦੇ, ਚੰਗਾ ਸਾਂਭਣ ਮਾੜਾ ਸਾਂਭਣ। ਜੇ ਆਪਾਂ ਆਪਣੇ ਘਰ 'ਚ ਮੋਹ ਪਿਆਰ ਹੋਊ ਤਾਂ ਚੰਗੀ ਸੇਵਾ ਹੋ ਜਾਂਦੀ ਹੈ। ਜੇ ਆਪਾਂ ਨੂੰਹ ਆਉਂਦੀ ਨੂੰ ਕੁੱਤੇ ਲਾਏ ਤਾਂ ਫਿਰ ਸੇਵਾ ਬਈ ਨੂੰਹ ਚਾਰ ਦਿਨਾਂ ਨੂੰ ਉਹੇ ਜਿਹੀ ਕਰਦੀ ਹੈ। ਫਿਰ ਆਪਾਂ ਚੰਗਾ ਕਿੱਥੋਂ ਭਾਲਦੇ ਹਾਂ? ਉਹ ਤਾਂ ਜਿਹੋ ਜਿਹਾ ਆਪਾਂ ਗੁੜ ਪਾਵਾਂਗੇ ਉਹੋ ਜਿਹਾ ਹੀ ਮਿੱਠਾ ਹੋਊਗਾ, ਠੀਕ ਹੈ ਨਾ। ਅਤੇ ਮੈਂ ਤਾਂ ਇਹੀ ਕਹਿੰਦੀ ਵੀ ਕਿਸੇ ਦਾ ਘਰ ਨਾ ਉਜਾੜੋ, ਮੋਹ ਪਿਆਰ ਨਾਲ ਰਹੋ। ਸਗੋਂ ਜੇ ਕਿਸੇ ਦੇ ਕੋਈ ਘਰ ਦੇ ਵਿੱਚ ਕਲੇਸ਼ ਹੈ ਤਾਂ ਉਹਨੂੰ ਮਿਟਾਓ, ਕਲੇਸ਼ ਨਾ ਕਿਸੇ ਦਾ ਵਧਾਓ। ਆਪਦੇ ਮਾਂ ਪਿਓ ਨੂੰ ਕਹਿ ਦਿਓ, ਪਰ ਬੇਗਾਨੀ ਧੀ ਨੂੰ ਕਦੇ ਵੀ ਕੁਛ ਨਾ ਕਹੋ। ਕਿਉਂਕਿ ਜੇ ਘਰ 'ਚ ਪੇਕਿਆਂ ਦੇ ਘਰੇ ਲੜਾਈ ਹੈ, ਉਹ ਤਾਂ ਦੋ ਦਿਨਾਂ ਨੂੰ ਫੇਰ ਉਹੇ ਜਿਹੇ ਹੋ ਜਾਣਗੇ, ਇੱਕ ਹੋ ਜਾਣਾ ਉਹਨਾਂ ਨੇ ਤਾਂ ਬਈ। ਅਤੇ ਜਿਹੜੀ ਦੂਜੇ ਦੀ ਗੱਲ ਕਹੀ ਹੁੰਦੀ ਉਹ ਸਾਰੀ ਉਮਰ ਚੁੱਭਦੀ ਹੈ ਬੰਦੇ ਦੇ, ਉਹ ਨਹੀਂ ਭੁੱਲਦੀ, ਕਦੇ ਵੀ ਨਹੀਂ ਭੁੱਲਦੀ ਉਹ। ਜੇ ਭਰਜਾਈ ਉਤਲੇ ਮਨੋਂ ਕਰਦੀ ਆਇਆਂ ਦਾ ਉਤਲੇ ਮਨੋਂ ਕਰਦੀ ਬਈ, ਵਿੱਚੋਂ ਨਹੀਂ ਕਰਦੀ ਉਹ, ਠੀਕ ਹੈ ਨਾ। ਤਾਂ ਇਹੀ ਬੇਨਤੀ ਹੈ ਮੇਰੀ ਤਾਂ ਵੀ ਕਿਸੇ ਦਾ ਘਰ ਨਾ ਉਜਾੜੋ, ਹੱਸਣ ਵਸਣ ਦਿਓ। ਛੋਟੀ ਜਿਹੀ ਜ਼ਿੰਦਗੀ, ਕੋਈ ਬਾਹਲੀ ਵੱਡੀ ਜ਼ਿੰਦਗੀ ਨਹੀਂ ਇਹ। ਅਤੇ ਕਿਸੇ ਦੀਆਂ ਬਦਦੁਆਵਾਂ ਨਾ ਲਓ, ਠੀਕ ਹੈ। ਇੱਥੇ ਹੀ ਆ ਹੁਣ ਕਰਨੀਆਂ ਭਰਨੀਆਂ, ਹੋਰ ਕਿਤੇ ਨਹੀਂ। ਇੱਥੇ ਬੰਦਾ ਭਰ ਜਾਂਦਾ, ਜੇ ਕਿਸੇ ਨੂੰ ਕੋਈ ਤਪਾਊ ਆ ਨਾ, ਇੱਥੇ ਭਰ ਜਾਂਦਾ, ਗਾਂਹ ਕਿਹਨੇ ਵੇਖਿਆ, ਇੱਥੇ ਹੀ ਭਰਦਾ। ਨਾ ਜ਼ਮੀਨਾਂ ਜਾਇਦਾਦਾਂ ਦਾ ਹੰਕਾਰ ਕਰੋ, ਕਿਸੇ ਦੇ ਨਾਲ ਨਹੀਂ ਜਾਣੀਆਂ ਜ਼ਮੀਨਾਂ ਜਾਇਦਾਦਾਂ।
ਤੇ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਵੀ ਕਿਸੇ ਦਾ ਘਰ ਨਾ ਉਜਾੜੋ। ਜੇ ਕਿਸੇ ਦੇ ਘਰ 'ਚ ਕਲੇਸ਼, ਆਪਦੇ ਮਾਂ ਪਿਓ ਨੂੰ ਕਹਿ ਦਿਓ, ਪਰ ਬੇਗਾਨੀਆਂ ਧੀਆਂ ਨੂੰ ਨਾ ਕਦੇ ਵੀ ਨਾ ਕਹੋ। ਕਦੇ ਵੀ ਭਰਾ ਦੇ ਚਾਬੀਆਂ ਨਾ ਲਾਓ, ਨਾ ਲਾਓ, ਨਾ ਭਰਾ ਭਰਜਾਈ ਦਾ ਘਰ ਉਜਾੜੋ, ਨਾ ਚਾਬੀਆਂ ਲਾਓ ਭਰਾ ਨੂੰ। ਕਰ ਕਰਕੇ ਫੋਨ ਵਿੱਚ ਬਥੇਰੀਆਂ ਚਾਬੀਆਂ ਲਾਉਂਦੀਆਂ, ਹੱਥ ਨੇ ਉਹੋ ਜਿਹੇ ਪੀ ਕੇ ਮੂੰਹ ਤਾਂ ਕੇ ਹਵਾ ਕਰੀ ਜਾਂਦੇ ਆ ਆਪਦੇ ਟੱਬਰਾਂ 'ਤੇ, ਠੀਕ ਹੈ। ਜੇ ਕਿਸੇ ਦੇ ਘਰ 'ਚ ਕਲੇਸ਼ ਹੈ ਨਾ, ਤਾਂ ਉਹਨੂੰ ਮਿਟਾਓ, ਠੰਡਾ ਛਿੜਕੋ ਉਹ 'ਤੇ, ਕੁਛ ਨਹੀਂ ਨਾਲ ਜਾਂਦਾ ਬੰਦੇ ਦੇ। ਅੱਜ ਦੀ ਮੇਰੀ ਇੰਨੀ ਵੀਡੀਓ ਸੀ, ਚੰਗੀ ਲੱਗੀ ਤਾਂ ਸ਼ੇਅਰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜੇ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਜੀ ਸੌਰੀ ਚਾਹੁੰਦੇ ਆ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and.